ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਤੇ ਅੱਜ ਆਪਾਂ ਦੋ ਝੋਟੀਆਂ ਲੈ ਕੇ ਆਏ, ਕਿਹੜਾ ਸੂਆ, ਪਿੰਡ ਰਾਏਸਰ ਤੇ ਕਿੰਨਾ ਦੁੱਧ ਵਾਦਾ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਪਹਿਲਾ ਨੰਬਰ ਬੋਲੋ ਵੀਰੇ।
ਹਾਂਜੀ ਹਾਂ, ਨੰਬਰ ਬਾਹਠ ਤਿੰਨ ਸੌ ਨੱਬੇ ਜੀ ਸੱਠ ਛੇ ਛਿਆਨਵੇਂ ਜੀ।
ਬਾਹਠ ਤਿੰਨ ਸੌ ਨੱਬੇ ਸੱਠ ਛੇ ਛਿਆਨਵੇਂ, ਪਿੰਡ ਜੀ?
ਹਾਂਜੀ ਹਾਂ, ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਵੀ ਬਰਨਾਲਾ ਜੀ।
ਠੀਕ ਆ, ਤੇ ਨੇੜੇ ਜੀ?
ਨੇੜੇ ਪਿੰਡ ਕਲਾਲਾ ਜੀ, ਬਖਤਗੜ੍ਹ ਠਿੱਕਰੀ ਵਾਲਾ ਆਪਾਂ ਨੂੰ ਨੇੜੇ ਆ ਗਿਆ ਜੀ।
ਤੇ ਅੱਗੇ ਵੀਰੇ ਚੰਗਾ ਰਿਸਪੌਂਸ ਰਹਿੰਦਾ ਆਪਣੀ ਵੀਡੀਓ ਦਾ?
ਹਾਂਜੀ ਹਾਂ, ਪੂਰਾ ਵਧੀਆ ਜੀ।
ਠੀਕ ਆ, ਬਹਿ ਗਏ ਸੀ ਪਸ਼ੂ ਉਹਦੇ ਵਾਲੇ।
ਹਾਂ, ਪੂਰੇ ਵਧੀਆ ਵਿਕੇ ਸੀਗੇ ਜੀ।
ਤੇ ਅੱਜ ਆਪਾਂ ਦੋ ਨਗ ਦਿਖਾਉਣੇ ਆ, ਦੋ ਨਗ ਦਿਖਾਉਣੇ ਆ।
ਹਾਂਜੀ ਹਾਂ, ਦੋ ਨਗ ਦਿਖਾਉਣੇ ਜੀ।
ਤੇ ਕਿਹੜਾ ਕਿਹੜਾ ਸੂਆ ਆ ਗਿਆ ਇਹ?
ਇਹ ਦੂਜਾ ਦੂਜਾ ਸੂਆ ਆ ਗਿਆ ਜੀ ਦੋਨੇ ਜੀ।
ਠੀਕ ਆ, ਤੇ ਜਿਹੜੀ ਆਪਾਂ ਪਹਿਲੇ ਨੰਬਰ ਦੀ ਸਕਰੀਨ ਤੇ ਝੋਟੀ ਦੇਖੀ ਜਾਂਦੇ ਆਂਗੇ, ਮਗਰ ਇਹਦੇ ਕੱਟੀ ਆ ਜੀ?
ਮਗਰ ਕੱਟੀ ਆ ਗਈ ਜੀ ਇਹਦੇ।
ਠੀਕ ਆ, ਮਗਰ ਕੱਟੀ ਆ ਗਈ। ਤੇ ਕਿੰਨਾ ਦੁੱਧ ਰੈਡੀ ਆ ਇਹ ਥੱਲੇ?
ਬਾਰਾਂ ਲੀਟਰ ਦੁੱਧ ਤਿਆਰ ਹੈ ਜੀ, ਬੰਦਾ ਗਿਆਰਾਂ ਲੀਟਰ ਮਿਣ ਕੇ ਲੈ ਜੇ।
ਗਿਆਰਾਂ ਮੰਨ ਕੇ ਲੈ ਜੀ।
ਹਾਂਜੀ ਹਾਂ।
ਖੋਲੋ ਫਿਰ ਇਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਕੈਮਰੇ ਤੋਂ ਥੋੜ੍ਹੀਆਂ ਜਿਹੀਆਂ ਜਗਦੀਆਂ ਵੀਰੇ ਜ਼ਰੂਰ।
ਹਾਂਜੀ ਹਾਂ, ਕੈਮਰੇ ਤੋਂ ਓਵਰ ਤੇ ਖੜੀ ਕਰਦੇ ਜੀ।
ਹਾਂ, ਤੇ ਕੱਦ ਕਾਠ ਦੀ, ਸਿੰਗ ਥੱਲੇ ਦੀ ਇੱਕ ਨੰਬਰ ਆ ਝੋਟੀ, ਮਗਰ ਵੀ ਕੱਟੀ ਆ ਗਈ। ਕਿੰਨੇ ਦਿਨਾਂ ਦੀ ਸੂਈ ਵੀ ਆ ਵੀਰੇ?
ਦਸ ਦਿਨਾਂ ਦੀ ਸੂਈ ਦੀ ਹੈ ਜੀ।
ਸਹੀ ਗੱਲ ਆ। ਤੇ ਦਸ ਦਿਨਾਂ ਦੀ ਸੂਈ ਆ ਗਈ, ਤੇ ਬਾਕੀ ਦਾ ਦੁੱਧ ਹੋਰ ਵੀ ਵੱਧ ਜੂਗੀ।
ਦੁੱਧ ਚੌਦਾਂ ਲੀਟਰ ਜੀ।
ਬਾ ਮੋੜ ਲਿਆ ਵੀਰੇ, ਮੋੜ ਲਿਆ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਕੁਆਲਿਟੀ ਪੂਰੀ ਵਧੀਆ ਝੋਟੀ ਦੀ, ਬੱਚੇ ਦਾ ਕਰਦੀ ਆ।
ਬੱਚੇ ਦਾ ਵਾਲਾ ਕਰਦੀ ਜੀ ਝੋਟੀ।
ਤੇ ਬਾਈ ਦਾ ਕਹਿਣਾ ਵੀ ਆਇਓ, ਆ ਕੇ ਧਾਰਾ ਮਾਰ ਕੇ ਲੈ ਕੇ ਜਾਇਓ, ਭਾਵੇਂ ਦੀ ਵੀਡੀਓ ਕਾਲ ਤੇ ਧਾਰਾ ਮਰਾ ਲਿਓ, ਦੋਨੇ ਟਾਈਮ ਹੀ ਭਾਵੇਂ ਦੀ ਚੋ ਲਿਓ, ਕਹਿੰਦਾ ਵੀਡੀਓ ਕਾਲ ਤੇ।
ਹਾਂਜੀ ਹਾਂ,
ਠੀਕ ਆ ਜੀ, ਹਾਂ ਤਸੱਲੀ ਕਰਕੇ ਲੈ ਜੇ, ਲਾਂਭਾ ਕੋਈ ਹਜੇ ਤੱਕ ਇਹਨਾਂ ਦਾ ਆਇਆ ਨਹੀਂ ਆਪਾਂ ਨੂੰ।
ਬੰਦਾ ਜੀ ਆਪਦੀ ਦੋ ਡੰਗ ਤਿੰਨ ਤਸੱਲੀ ਕਰਕੇ ਲੈ ਕੇ ਜਾਓ। ਹਾਂ,
ਠੀਕ ਆ ਜੀ, ਤੇ ਡਿਮਾਂਡ ਬਾਈ ਇਹਦੀ ਫੋਨ ਤੇ ਕਰਾਂ ਤੇ ਹੁਣ ਦੋ ਜਾਇਜ਼ ਹੋਊ, ਝੋਟੀ ਚੰਗੀ ਆ ਹਨਾ, ਹੋਰ ਵੀ ਦੁੱਧ ਵੱਧ ਜੂਗੀ।
ਡਿਮਾਂਡ ਆਪਾਂ ਫੋਨ ਤੇ ਕਰਾਂਗੇ, ਉਹ ਜਮਾ ਜਾਇਜ਼ ਜੀ। ਹਾਂਜੀ ਹਾਂ, ਦੁੱਧ ਚੌਦਾਂ ਚੌਦਾਂ ਪਲੱਸ ਰਹੂਗੀ ਝੋਟੀ।
ਤੇ ਬਾਕੀ ਹੂੰ ਕੱਦ ਕਾਠ ਦੀ ਬਹੁਤ ਚੰਗੀ ਆ। ਤੇ ਹੁਣ ਦੋ ਨੰਬਰ ਦੀ ਗੱਲ ਕਰ ਲਈਏ ਜੀ।
ਹਾਂਜੀ ਹਾਂ,
ਇਹ ਕਿਹੜਾ ਸੂਆ ਆ ਗਿਆ? ਇਹ ਵੀ ਦੂਜਾ ਹੀ ਹੈ ਜੀ।
ਇਹ ਵੀ ਦੂਜਾ ਆ ਗਈ ਜੀ, ਮਗਰ ਇਹਦੇ ਕੱਟਾ ਆ ਗਿਆ ਜੀ।
ਮਗਰ ਕੀ ਆ ਗਿਆ ਇਹਦੇ? ਮਗਰ ਕੱਟਾ ਆ ਗਿਆ। ਤੇ ਕਿੰਨਾ ਦੁੱਧ ਰੈਡੀ ਹੈ ਥੱਲੇ ਵੀਰੇ?
ਇਹਦੇ ਥੱਲੇ ਦਸ ਲੀਟਰ ਦੁੱਧ ਤਿਆਰ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਵੀ ਆ?
ਸੂਈ ਨੂੰ ਪੰਦਰਾਂ ਕੁ ਦਿਨ ਹੋ ਗਏ ਜੀ। ਝੋਟੀ ਨੇ ਹਜੇ ਨਹੀਂ ਆ ਕੇ ਜੀ ਪੂਰਾ ਜੀ ਨਹੀਂ ਲਾਇਆ ਜੀ ਉਹ।
ਠੀਕ ਆ, ਪੰਦਰਾਂ ਦਿਨ। ਤੇ ਬਾਕੀ ਤਾਂ ਕੁਆਲਿਟੀ ਇਹਦੀ ਝੋਟੀ ਦੀ ਬਹੁਤ ਚੰਗੀ ਆ ਹਨਾ।
ਹਾਂਜੀ ਹਾਂ,
ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਧਾਰਾਂ ਬਾਈ ਕਹਿੰਦਾ ਭਾਵੇਂ ਵੀਡੀਓ ਕਾਲ ਤੇ ਚੋ ਕੇ ਲੈ ਜਾਓ, ਠੀਕ ਆ ਜੀ। ਤੇ ਭਾਵੇਂ ਊਂ ਆ ਕੇ ਚੋ ਕੇ ਲੈ ਜਾਓ, ਕੋਈ ਸਾਨੂੰ ਕਹਿੰਦਾ ਡਰ ਨਹੀਂ, ਭਾਵੇਂ ਦੋਨੇ ਟਾਈਮ ਹੀ ਆਓ।
ਹਾਂ, ਬੰਦਾ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਤਸੱਲੀ ਕਰਕੇ ਪੈਸੇ ਦੇਣੇ ਆ ਜੇ।
ਹਾਂਜੀ ਹਾਂ,
ਲੈ ਚਲੋ ਵੀਰੇ। ਤੇ ਜੱਤ ਜੁੱਤ ਝੋਟੀ ਦੇ ਪਿੰਡਾਂ ਦੇ ਬਹੁਤ ਆ ਹਨਾ, ਕੁਆਲਿਟੀ ਵਾਲੀ ਹੈਗੀ, ਜਾਤ ਵਾਲੀ ਝੋਟੀ ਆ।
ਪਿਓਰ ਹਰਿਆਣੇ ਵਾਲੀ ਹੈ ਜੀ, ਕਹਿ ਕਹਿ ਕੇ ਤਾਂ।
ਹਾਂ, ਜੇ ਆਪਾਂ ਐਵੇਂ ਕਹੀ ਚੱਲ ਗਏ ਹਨਾ, ਤਾਂ ਤੋਂ ਬਹੁਤ ਚੌੜੀ ਪਈ, ਢਾਈ ਫੁੱਟ ਵਾਂਗੂ ਚੌੜੀ ਪਈ ਹੈਗੀ ਝੋਟੀ। ਆਹ ਦੇਖੋ ਜੀ, ਤੇ ਬੰਦੇ ਨਾ ਗੱਪ ਜਾ ਮਾਰਨ ਵਾਲੇ ਬੰਦੇ ਨਹੀਂ ਮੈਨੂੰ ਲੱਗੇ ਵੀਰੇ। ਆਹ ਦੇਖੋ ਜੀ, ਝੋਟੀ ਪੂਰੀ ਚੰਗੀ, ਤੇ ਬਾਕੀ ਦਾ ਗਰਦਨ ਗੁਰਦਨ ਬਹੁਤ ਲੰਮੀ ਆ ਝੋਟੀ ਦੀ। ਆਹ ਦੇਖੋ, ਕੁਆਲਿਟੀ ਪੂਰੀ ਫੁੱਲ। ਆਹ ਨੇੜੇ ਤੋਂ ਕਰੋ ਥਣ ਲੇਵਾ ਚੈੱਕ। ਦੋਨੇ ਝੋਟੀਆਂ ਪੂਰੀਆਂ ਕੁਆਲਿਟੀ ਵਾਲੀਆਂ ਝੋਟੀਆਂ। ਆਹ ਲਓ ਜੀ, ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੋ ਢਾਈ ਵਜੇ ਦਾ, ਤਿੰਨ ਵਜੇ ਦਾ ਜੀ, ਠੀਕ ਆ। ਉਸ ਹਿਸਾਬ ਨਾਲ ਲੇਵੇ ਜੱਜ ਕਰ ਲਿਓ। ਤਿੰਨ ਘੰਟੇ ਹਜੇ ਇਹਨਾਂ ਦੇ ਬਾਕੀ ਪਏ ਚਵਾਈ ਚ। ਇੱਕ ਮਗਰ ਮੇਲ ਕਾਫ ਕੱਟਾ ਆ ਗਿਆ ਤੇ ਇੱਕ ਮਗਰ ਆ ਗਈ ਕੱਟੀ, ਤੇ ਦੋਨੇ ਝੋਟੀਆਂ ਸ਼ੋਅ ਕੁਆਲਿਟੀ ਆ, ਠੀਕ ਆ ਜੀ। ਜੇ ਸ਼ੋਅ ਕੁਆਲਿਟੀ ਹੁੰਦੀ ਆਪਾਂ ਤਾਂ ਹੀ ਕਹਿੰਦੇ, ਊਂ ਨਹੀਂ ਕਹਿੰਦੇ, ਠੀਕ ਹੈ ਜੀ। ਤੇ ਡਿਮਾਂਡ ਬਾਈ ਇਹਦੀ ਵੀ ਫੋਨ ਤੇ ਦਸ ਲੀਟਰ ਤੇ ਗਿਆਰਾਂ ਲੀਟਰ ਜਮਾ ਮਿਣ ਕੇ ਦੇ ਦਾਂਗੇ, ਠੀਕ ਆ, ਓਕੇ।
ਇਹਦੀ ਵੀ ਫੋਨ ਤੇ ਕਰਾਂਗੇ ਜੀ। ਫੋਨ ਗਿਆਰਾਂ ਲੀਟਰ ਜੀ ਮਿਣ ਕੇ ਲੈ ਲਈ ਜੀ ਬੰਦਾ ਦੋਨੇ ਟਾਈਮ ਚੋ ਦੇ।
ਤੇ ਨੰਬਰ ਫੇਰ ਬੋਲ ਦੇ ਬਾਈ।
ਨੰਬਰ ਬਾਹਠ ਤਿੰਨ ਸੌ ਨੱਬੇ ਜੀ ਸੱਤ ਛੇ ਛਿਆਨਵੇਂ ਜੀ, ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਪਿੰਡ ਰਾਏਸਰ, ਠੀਕ ਆ ਜੀ, ਓਕੇ ਜੀ। ਤੇ ਵੀਰੇ ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।